ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਹਾਈਵੇ ਦੇ ਉੱਤੇ ਦੋਸਤੋ ਇਹ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਕੱਟੀਆਂ ਝੋਟੀਆਂ ਜ਼ਿਆਦਾਤਰ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਆ, ਜਿਹਦੇ ਚ ਪਹਿਲੇ ਨੰਬਰ ਤੇ ਝੋਟੀ ਕੁੰਡੇ ਸਿੰਗਾਂ ਦੀ ਹੈ, ਇਹਦੇ ਨਾਲ ਇੱਕ ਕੱਟਾ, ਇੱਕ ਮੇਲ ਕਾਫ ਹੈ ਤੇ ਇਹ ਤੋਂ ਬਿਨਾਂ ਇੱਕ ਹੋਰ ਕੱਟੀ ਹੈ। ਸੋ ਤਿੰਨ ਨਗ ਤੁਹਾਨੂੰ ਦਿਖਾਉਣ ਲੱਗਾ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਚੱਲਦਾ ਰਹੂਗਾ, ਗੱਲਬਾਤ ਕਰਕੇ ਤੁਸੀਂ ਖਰੀਦ ਲਿਓ ਜਿਹੜਾ ਨਗ ਤੁਹਾਨੂੰ ਜਚੂਗਾ। ਆਓ ਝੋਟੀ ਤੋਂ ਸ਼ੁਰੂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੁਰਾਦ, ਅੱਜ ਤਿੰਨ ਨਗ ਆਪਣੇ ਕੋਲ?
ਤਿੰਨ ਹੈ ਜੀ ਆਪਣੇ ਕੋਲ ਅੱਜ।
ਜਿਹੜੀ ਇਹ ਝੋਟੀ ਹੈ ਦੰਦੋਂ ਕਿਵੇਂ ਹੈ?
ਖੀਰੀ ਹੈ ਬਈ ਦੰਦੋਂ।
ਦੰਦੋਂ ਖੀਰੀ। ਕੀ ਰੇਟ ਰਹੂਗਾ?
ਰੇਟ ਇਹਦਾ ਬਈ 35,000 ਰੁਪਈਆ।
ਖੋਲ ਲੈ। ਸੋ ਦੋਸਤੋ ਰੇਟ 35,000 ਹੈ, ਦੰਦੋਂ ਖੀਰੀ ਹੈ, ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਬਾਕੀ ਪੂਛ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਇਹਦੀ ਖੁੱਚਾਂ ਤੱਕ ਆਉਂਦੀ ਹੈ। ਥਣ ਚਾਰ ਹੀ ਹੈ, ਉਹ ਵੀਡੀਓ ਚੋਂ ਵੀ ਦੇਖ ਲਓਗੇ ਤੁਸੀਂ, ਤੇ ਵੈਸੇ ਹੈ ਵੀ ਸੋਹਣੇ ਥਣ ਥੱਲੇ ਲਿਆ ਬਈ। ਸੋ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ, ਸਿੰਗ ਬਿਲਕੁਲ ਹੀ ਛੋਟਾ ਨਾਲ ਮੁੜਿਆ ਹੋਇਆ, ਇੱਥੋਂ ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਬੰਨ ਦੂਗਾ ਤਾਂ ਤੁਹਾਨੂੰ ਥਣ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ, ਚਾਰ ਹੀ ਥਣ ਦੋਸਤੋ, ਤੇ ਇਹ ਸਾਫ ਸੁਥਰੇ ਥਣ ਹੈ ਬਿਲਕੁਲ।
ਇਹਦੇ ਨਾ ਦੂਜਾ ਵਾਲ ਜੀ ਨਾ ਕੱਟੀ ਖਾ ਗਈ ਸੀ ਤੇ ਬਾਅਦ ਚ ਗੁਲੀ ਗਲੀ ਸਾਰੇ ਕੁਝ ਵਿੱਚ ਹੀ ਹੈ ਜੀ।
ਠੀਕ ਹੈ। ਸੋ ਦੋਸਤੋ ਵੈਸੇ ਤੁਸੀਂ ਦੇਖ ਸਕਦੇ ਹੋ ਇਹ ਥਣ ਦਿਖਾਤੇ ਪਹਿਲਾਂ।
ਥਣ ਤੁਹਾਨੂੰ ਦਿਖਾ ਦਿੰਦਾ।
ਸੋ ਥੱਲੋਂ ਬਿਲਕੁਲ ਸਾਫ ਸੁਥਰੀ ਕੱਟੀ ਦੋਸਤੋ ਝੋਟੀ ਇਹ ਹੈ। ਦੰਦੋਂ ਵੀਰ ਕਹਿੰਦਾ ਵੀ ਇਹ ਖੀਰੀ ਹੈ, ਬਾਕੀ ਤੁਸੀਂ ਕਨਫਰਮ ਕਰ ਲਿਓ। ਠੀਕ ਹੈ ਬਾਈ। ਇਹ ਤੋਂ ਬਿਨਾਂ ਇੱਕ ਕੱਟਾ ਵੀ ਹੈਗਾ, ਇਹਦਾ ਰੇਟ ਕੀ ਰਹੂਗਾ ਕੱਟੇ ਦਾ?
ਕੱਟਾ ਬਈ ਦੇ ਦਾਂਗੇ ਆਪਾਂ, ਜੇ ਚੰਗਾ ਸ਼ੌਕੀਨ ਰੱਖਣ ਵਾਲੇ ਨੂੰ ਦੇ ਦਾਂਗੇ।
ਕੀ ਰੇਟ ਰਹੂਗਾ?
25,000 ਰੁਪਏ ਦੇ ਦਾਂਗੇ।
ਤੋਰ। ਦੋਸਤੋ 25,000 ਦਾ ਇਹ ਕੱਟਾ ਮਿਲੂਗਾ। ਉਮਰ ਛੋਟੀ ਦਾ ਹੀ ਹੈ ਹਜੇ, ਸਿੰਗ ਜਿਹੜੇ ਉਹ ਮੋੜ ਰਿਹਾ, ਸਟਰਕਚਰ ਸੋਹਣਾ ਦੋਸਤੋ। ਬਾਕੀ ਇਹਦੀ ਡਿਟੇਲ ਜਿਹੜੀ ਉਹ ਜੋ ਹੈ ਉਹ ਤੁਹਾਨੂੰ ਇਹ ਦੱਸਤਾ, ਬਾਕੀ ਤੁਸੀਂ ਪਤਾ ਕਰ ਲਿਓ ਵੀਰ ਤੋਂ। 25,000 ਰੁਪਏ ਦਾ ਰੇਟ ਹੈ। ਲਿਆ।
ਤਿੰਨ ਵੇਖ ਲੈਣਗੇ ਵੱਧ ਤੋਂ ਵੱਧ।
ਸਿੰਗ ਬਿਲਕੁਲ ਆਸ ਆ ਵੀ ਸਿੰਗ ਕੁੰਡੇ ਕਰ ਜੂਗਾ। ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹ ਤੋਂ ਬਿਨਾਂ ਇੱਕ ਕੱਟੀ ਦੋਸਤੋ ਹੋਰ ਛੋਟੀ ਉਮਰ ਦੀ ਹੈ, ਸਿੰਗ ਨਾਲ ਹੀ ਮੋੜਦੀ ਦਿਸਦੀ ਹੈ।
ਬੱਚਾ ਜੀ ਇਹ ਜੀ ਸਾਰੀ 11 ਮਹੀਨੇ ਦੀ ਕੱਟੀ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਈ 27,000 ਰੁਪਏ।
ਤੋਰ ਦੇ। 27,000 ਰੇਟ ਹੈ ਦੋਸਤੋ। ਹਾਈਟ ਚੰਗੀ ਕਰੂਗੀ, ਲੰਬੀ ਵੀ ਪੂਰੀ ਰਹੂਗੀ।
ਬੱਚਾ ਹੀ ਹੈ ਜੀ ਜਮਾਂ।
ਸੋ ਹਜੇ ਛੋਟੀ ਉਮਰ ਦੀ, ਉਹ ਤਾਂ ਖੈਰ ਸਿੰਗਾਂ ਤੋਂ ਵੀ ਕਨਫਰਮ ਹੁੰਦਾ ਕਿਉਂਕਿ ਹਜੇ ਬੱਚਿਆਂ ਵਾਲੇ ਸਿੰਗ ਆ ਛੋਟੇ ਛੋਟੇ, ਪਰ ਜੇ ਕੱਦ ਕਾਠ ਦੇਖਦੇ ਆ ਤਾਂ ਉਮਰ ਦੇ ਹਿਸਾਬ ਤੇ ਚੰਗਾ ਲੱਗਦਾ। 11 ਕੁ ਮਹੀਨੇ ਵੀਰ ਕਹਿੰਦਾ ਇਹਦੀ ਉਮਰ ਹੈ। ਥੱਲੋਂ ਬੜੀ ਸਾਫ ਸੁਥਰੀ ਹੈ, ਬਾਈ ਮੋੜੂਗਾ ਤਾਂ ਤੁਹਾਨੂੰ ਇਹਦੇ ਥਣ ਦਿਖਾ ਦੂੰਗਾ। ਲਿਆ ਬਾਈ। ਸੋ ਇਹਦਾ ਰੇਟ 27,000 ਹੈ। ਇਹ ਤਿੰਨ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀ ਮੇਨ।
ਸੋ ਇਹਦੇ ਥਣ ਜ਼ਰੂਰ ਤੁਹਾਨੂੰ ਇੱਕ ਵਾਰ ਮੈਂ ਕਨਫਰਮ ਕਰ ਦਿਆਂ। ਇਦਾਂ ਦੇ ਥਣ ਦੋਸਤੋ, ਮੋਟੇ ਥਣ ਹੈ।
ਚਾਰੇ ਥਣ ਵਧੀਆ।
ਇਹ ਚਾਰੇ ਥਣ ਤੁਸੀਂ ਦੇਖ ਸਕਦੇ ਹੋ ਵਿੱਥੀ ਤੇ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਬਾਈ ਕੋਲ ਵਿਕਰੀ ਵਾਲੇ ਸੀ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਤਸੱਲੀ ਤੁਸੀਂ ਕਰਨੀ ਹੈ। ਧੰਨਵਾਦ।